ਵਰਕਆਊਟ ਬਹੁਤ ਜ਼ਿਆਦਾ ਹਾਰਡ ਆ। ਮੇਰਾ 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 ਮਾਈਂਡ ਸੈੱਟ ਹੈ, ਮੇਰਾ ਇਹ ਨਹੀਂ ਪਤਾ ਵੀ ਮੈਂ ਸਵੇਰ ਵੀ ਸਵੇਰ ਨੂੰ ਮੈਂ ਘਰੋਂ ਗਿਆ, ਮੈਂ ਕਿੱਧਰ ਨੂੰ ਨਿਕਲ ਜਾਵਾਂ।
ਜਦੋਂ ਤੁਸੀਂ ਉਦੋਂ ਸਟੋਰੀ ਪਾਈ ਕਿ ਜੀ ਕਰਦਾ ਮੈਂ ਹੁਣ ਵੀ ਦੋ ਤਿੰਨ ਸਪ੍ਰਿੰਟ
ਹਾਂ ਬਸ ਮੇਰਾ ਹਾਂ ਮੇਰਾ ਇਹ ਆ ਵੀ ਮੇਰਾ ਇਹ ਨਹੀਂ ਪਤਾ ਮੈਂ ਵੀ ਰਾਤ ਨੂੰ ਦੋ ਵਜੇ ਤਿੰਨ ਵਜੇ ਮੇਰਾ ਕਈ ਵਾਰੀ ਦਿਮਾਗ ਬੁੱਝ ਮੈਂ ਕਿੱਥੇ ਜਾ ਵੜਾਂ। ਕਈ ਵਾਰੀ ਤਾਂ ਇਹ ਹੁੰਦਾ, ਇੱਕ ਵਾਰੀ ਮੈਂ ਘਰੋਂ ਚਲਿਆ ਗਿਆ, ਅਹ ਕਾਰ ਮੈਂ ਮੋਟਰ ਤੇ ਖੜਾ ਤੀ, ਮੈਂ ਮਾੜੀ ਮੋਟੀ ਰਨਿੰਗ ਕਰਨੀ ਚਾਲੀ ਕੁ ਮਿੰਟ, ਭੱਜਦੇ ਭੱਜਦੇ ਮੇਰੇ ਦਿਮਾਗ 'ਚ ਉਹੀ ਗੱਲ ਆ ਗਈ, ਮੈਂ ਕਿਹਾ ਯਾਰ ਅੱਜ ਵੱਧ ਭੱਜ ਕੇ ਦੇਖਣਾ। ਉਹ ਜਾਂਦੇ ਜਾਂਦੇ ਮੇਰਾ ਫੋਨ ਬੰਦ ਹੋ ਗਿਆ, ਮੈਂ ਲੰਬਾ ਹੀ ਨਿਕਲ ਗਿਆ, ਜਾਈ ਗਿਆ ਜਾਈ ਗਿਆ ਜਾਈ ਗਿਆ। ਘਰਦਿਆਂ ਨੂੰ ਪਿੱਛੋਂ ਟੈਨਸ਼ਨ ਹੋ ਗਈ ਵੀ ਆਇਆ ਹੈ ਹੀ ਨਹੀਂ ਮੁੜ ਕੇ। ਮੋਟਰ ਤੇ ਉੱਥੇ ਕਾਰ ਖੜੀ, ਮੈਂ ਹੈ ਹੀ ਨਹੀਂ, ਲੱਭਦੇ ਫਿਰੀ ਗਏ। ਮੈਂ ਇੱਧਰੋਂ ਪਤਾ ਨਹੀਂ ਕਿਹੜੇ ਪਿੰਡਾਂ ਪੁੰਡਾਂ 'ਚ ਘੁੰਮ ਕੇ ਆ ਕੇ ਘਰੇ, ਮੈਂ ਹਾਂ ਮੈਂ ਘਰੋਂ ਘਰੇ ਆ ਗਿਆ।
ਤੋਂ ਡਰੱਗ ਬਾਰੇ ਬੋਲਦਾ ਕੋਈ ਕਿਹੜੇ ਨਾ ਕੱਢ ਗਿਆ।
ਉਹ ਕਹਿੰਦਾ ਤੈਨੂੰ ਲੱਭਦੇ ਫਿਰਦੇ ਨੇ। ਮੈਂ ਤਾਂ ਮੈਂ ਕਿਹਾ ਮੈਂ ਤਾਂ ਘਰੇ ਆਇਆ ਵੀ ਆਪਾਂ ਕਾਰ ਲੈ ਕੇ ਆਉਣੀ ਆ ਮੋਟਰ ਤੋਂ ਜਾ ਕੇ, ਮੈਂ ਹੋਰ ਦੂਜੇ ਰਾਹ 'ਚ ਹੀ ਘਰੇ ਆ ਗਿਆ ਭੱਜ ਕੇ। ਵੀ ਐ ਮੈंने ਮਿਹਨਤ ਆ ਬਾਕੀ ਬੋਡੀ ਆਪਣੇ ਆਪ ਨੂੰ ਬਹੁਤ ਤਕੜਾ ਕਰ ਲਈ, ਇਹਨੂੰ ਟਾਈਮ ਦਿਓ, ਇਹਦੇ ਅੰਦਰ ਇਹ ਜੋ ਸਿਸਟਮ ਚੱਲ ਰਿਹਾ ਬਹੁਤ ਜ਼ਿਆਦਾ ਵਧੀਆ।
ਤੁਹਾਨੂੰ ਡਿਪਰੈਸ਼ਨ ਨਹੀਂ ਭਾਈ, ਤੁਹਾਨੂੰ ਓਵਰ ਐਕਸਾਈਟਮੈਂਟ ਹੀ ਮੈਨੂੰ ਲੱਗਦਾ। ਨਾਮ ਗਲਤ ਆ, ਇਹ ਨਾਮ ਗਲਤ ਆ, ਉਹ ਡਿਪਰੈਸ਼ਨ ਨਹੀਂ ਆ, ਓਵਰ ਐਕਸਾਈਟਮੈਂਟ ਆ।
ਮੇ ਵੀ ਇਹ ਮੇ ਵੀ ਇਹ ਹੋ ਸਕਦਾ। ਹਾਂ ਇਹ ਕਹਿ ਸਕਦੇ, ਪਰ ਮੈਨੂੰ ਬਹੁਤ ਜ਼ਿਆਦਾ ਸ਼ੌਕ ਆ, ਬਹੁਤ ਜ਼ਿਆਦਾ, ਕਿ ਮੈਂ ਮੂੰਹੋਂ ਨਹੀਂ ਕਿਹਾ, ਮੈਨੂੰ ਲੋਕ ਕਹਿੰਦੇ ਰਹਿੰਦੇ ਨੇ ਯਾਰ ਵੀ ਸਰੀਰ ਨਾਲ ਆਸ਼ਕੀ, ਠੀਕ ਆ, ਵੀ ਇਹ ਚੀਜ਼ ਹਾਲੇ ਤਾਂ ਜੋ ਮੈਂ ਵੀਡੀਓ ਪਾਉਂਦਾ ਨਾ, ਹਾਲੇ ਕੁਛ ਵੀ ਨਹੀਂ ਮੇਰੀ ਫਿਟਨੈਸ ਦੇ ਹਿਸਾਬ ਨਾਲ।
ਹਾਂ।
ਤਾਂ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਕੇ ਹਟਿਆ ਨਾ, ਥੋੜ੍ਹੀ ਜਿਹੀ ਪ੍ਰੋਬਲਮ ਮੈਨੂੰ ਇਹੋ ਜਿਹੀ ਆ ਗਈ ਆਈ ਬੀ ਡੀ ਦੀ, ਇਹਨੇ ਮੈਨੂੰ ਅੰਦਰੋਂ ਕਹ ਲਓ ਤੰਗ ਬਹੁਤ ਜ਼ਿਆਦਾ ਕੀਤਾ। ਹਾਂ ਇਹਨੇ ਥੋੜ੍ਹਾ ਮੇਰਾ ਬਲੱਡ ਲਾਸ ਹੋ ਗਿਆ ਕਾਫੀ ਜ਼ਿਆਦਾ।
ਕੁਛ ਲੋਕ ਇਹ ਵੀ ਕਹਿੰਦੇ ਆ ਕਿ ਤੁਸੀਂ ਐਕਸਟ੍ਰੀਮ ਦੇ ਵਿੱਚ ਆਪਣਾ ਰੂਟੀਨ ਕੀਤਾ ਤਾਂ ਇਹ ਦਿੱਕਤ ਆਈ।
ਮੈਨੂੰ ਪਹਿਲਾਂ ਡਾਕਟਰ ਇੱਥੇ ਜਿਹੜੇ ਲੁਧਿਆਣੇ ਅਜੀਤ ਸੂਦ ਨੇ ਨਾ, ਬਹੁਤ ਜ਼ਿਆਦਾ ਤੁਹਾਨੂੰ ਪਤਾ ਹੋਊਗਾ, ਉਹਨਾਂ ਨੇ ਮੈਨੂੰ ਵੀ ਮੈਨੂੰ ਹੁਣ ਦੀ ਨਹੀਂ, ਇਹ ਮੈਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਡਾਕਟਰ ਨੇ ਪੁੱਛਿਆ ਵੀ ਤੂੰ ਕੀ ਕਰਦਾ, ਮੈਂ ਕਿਹਾ ਵੀ ਮੈਂ ਕਬੱਡੀ ਖੇਡਦਾ। ਉਹ ਕਹਿੰਦਾ ਤੂੰ ਗੇਮ ਛੱਡ ਦੇ ਵੀ ਤੇਰਾ ਜ਼ਿਆਦਾ ਜ਼ੋਰ ਨਹੀਂ ਲੱਗਣਾ ਚਾਹੀਦਾ, ਵੀ ਤੇਰੀ ਜਿਹੜੀ ਕੋਲਨ ਆ ਨਾ ਵੀ ਜ਼ਿਆਦਾ ਸ਼ਰਿੰਕ ਹੁੰਦੀ ਆ, ਤੁਸੀਂ ਬਹੁਤ ਜ਼ਿਆਦਾ ਐਕਸਟਰੀਮ 'ਚ ਜ਼ੋਰ ਮਾਰਦੇ ਵੀ ਛੱਡ ਦੇ। ਉਦੋਂ ਮੈਂ ਸੁਣੀ ਨਹੀਂ, ਉਹ ਕਰੇਜ਼ ਤੁਹਾਨੂੰ ਦੱਸਿਆ ਸੀ ਰੋਡੀ ਵਾਲਾ, ਉਦੋਂ ਮੈਂ ਕਿਹਾ ਨਹੀਂ ਨਹੀਂ ਜੀ, ਮੈਂ ਕਿਹਾ ਜ਼ਿੰਦਗੀ ਨਹੀਂ ਹੈਗੀ ਕਬੱਡੀ ਤੋਂ ਬਿਨਾਂ ਤਾਂ। ਉਦੋਂ ਮੈਨੂੰ ਉਹਨਾਂ ਨੇ ਸਮਝਾਇਆ ਸੀ, ਪਰ ਮੈਂ ਬੱਚਾ ਸੀ, ਮੈਂ ਇੰਨਾ ਉਹਨਾਂ ਦੀ ਧਿਆਨ ਨਹੀਂ, ਪੰਦਰਾਂ ਕੁ ਦਿਨ ਦਵਾਈ ਖਾ ਕੇ ਮੈਂ ਛੱਡਤੀ। ਉਹ ਤੋਂ ਬਾਅਦ ਵਿੱਚ ਵਿੱਚ ਮੈਨੂੰ ਉਹਦੇ ਫਲੇਅਰਸ ਜਿਵੇਂ ਆਉਂਦੇ ਰਹੇ, ਮੈਂ ਕਦੇ ਬਾਹਰ ਖੇਡਣ ਚਲੇ ਗਏ ਕਿਤੇ।
ਕੀ ਐਕਸਟ੍ਰੀਮ ਸਿੰਪਟਮ ਆਇਆ ਜਿਹਦੇ ਨਾਲ ਤੁਸੀਂ ਕਿਹਾ ਕਿ ਹੁਣ ਮੈਂ ਇਲਾਜ ਕਰਾਉਣਾ?
ਹਾਂ ਹੁਣ ਜਦੋਂ ਮੈਨੂੰ ਜ਼ਿਆਦਾ ਹੀ ਕੰਮ ਵੱਧ ਗਿਆ, ਤੁਸੀਂ ਤੁਹਾਨੂੰ ਹੋਰ ਦੱਸਦਾ ਵੀ ਕਰੇਜ਼ ਇੰਨਾ ਹੋ ਸਕਦਾ ਕਿਸੇ ਬੰਦੇ ਨੂੰ। ਵੀ ਮੈਂ ਆਪਣੇ ਦੱਸਦਾ, ਮੈਨੂੰ ਹੁਣ ਜਦ ਮੇਰੀ ਮੈਡੀਸਨ ਚੱਲਦੀ ਸੀ, ਅੰਦਰੋਂ ਮੇਰੇ ਉਬਾਲੇ ਮਾਰਦਾ ਸੀ ਸਰੀਰ ਵੀ ਮੈਂ ਕਿਹੜੇ ਵੇਲੇ ਉੱਠ ਕੇ ਭੱਜਾਂ ਨਾ। ਮੈਨੂੰ ਡਾਕਟਰ ਜਦ ਮੇਰੀ ਮੈਡੀਸਨ ਚੱਲਦੀ ਸੀ, ਮੈਨੂੰ ਡਾਕਟਰ ਕਹਿੰਦੇ ਕਿ ਤੂੰ ਤੁਰ ਸਕਦਾ, ਵੀ ਹੋਰ ਕੁਝ ਨਹੀਂ ਕਰਨਾ, ਵੀ ਤੈਂ ਸਿਰਫ ਇਕੱਲੀ ਵਾਕਿੰਗ ਕਰਨੀ ਆ, ਵੀ ਡਾਈਟ ਵਧੀਆ ਖਾ। ਤੁਸੀਂ ਮੈਂ ਕਿੰਨਾ ਤੁਰਦਾ ਹੋਊ ਇੱਕ ਦਿਨ? ਮੈਨੂੰ ਡਾਕਟਰ ਨੇ ਕਹਿਤਾ ਵੀ ਤੂੰ ਇਕੱਲਾ ਤੁਰਨਾ ਅੰਦਾਜ਼ਾ।
ਤਿੰਨ ਚਾਰ ਕਿਲੋਮੀਟਰ ਮੈਕਸ, ਜਿੱਦਾਂ ਤੁਸੀਂ ਦੱਸਣ ਰਹੇ ਹੋ ਪੰਜ ਸੱਤ।
ਰੋਜ਼ ਮੈਂ ਸਤਾਰਾਂ ਕਿਲੋਮੀਟਰ ਤੁਰਦਾ ਸੀ। ਮੈਂ ਕਿਹਾ ਮੈਂ ਟਾਈਮ ਨੂੰ ਯੂਟੀਲਾਈਜ਼ ਕਰਨਾ। ਸਤਾਰਾਂ ਕਿਲੋਮੀਟਰ ਡੇਲੀ ਮੈਂ ਤਿੰਨ ਵਜੇ ਬੂਟ ਪਾ ਕੇ ਘਰੋਂ ਨਿਕਲ ਜਾਂਦਾ ਸੀ, ਜਿਹੜੇ ਕੱਲ੍ਹ ਚੋਰੀ ਹੋ ਗਏ।
ਅੱਛਾ, ਇੱਕ ਪੁਆਇੰਟ ਦੋ ਮਿਲੀਅਨ ਚੋਰ ਤੇ ਪਹੁੰਚ ਗਏ ਭਾਜੀ।
ਕੋਈ ਵੀ ਇੱਛੇ ਹੋਣੀ ਆ। ਹਾਂ ਹਾਂ ਉਹ ਮੈਂ ਮੈਂ ਬੂਟ ਪਾ ਕੇ ਸਤਾਰਾਂ ਕਿਲੋਮੀਟਰ ਡੇਲੀ ਤੁਰਦਾ ਸੀ। ਤਿੰਨ ਵਜੇ ਮੈਂ ਲੱਗ ਜਾਣਾ ਆਪਣੀ ਮੋਟਰ ਵੱਲ ਗੇੜੇ ਕੱਢਣ, ਹੈੱਡਫੋਨ ਲਾ ਕੇ ਤੁਰੀ ਜਾਣਾ। ਮੈਨੂੰ ਲੱਗਦਾ ਮੇਰੀ ਫੈਟ ਲੋਸ ਤਾਂ ਹੋ ਰਹੀ ਆ, ਮੇਰੀ ਫੈਟ ਤਾਂ ਲੋਸ ਹੋ ਰਹੀ ਆ। ਸਤਾਰਾਂ ਕਿਲੋਮੀਟਰ ਡੇਲੀ ਤੁਰਦਾ ਸੀ ਮੈਂ, ਟਾਰਗੇਟ ਹੁੰਦਾ ਸੀ ਮੇਰਾ ਵੀ ਸਤਾਰਾਂ ਕਿਲੋਮੀਟਰ ਤੁਰਨਾ ਹੀ ਤੁਰਨਾ। ਯਾਰ ਗੱਲਾਂ ਫਿਰ ਇਹੀ ਚੀਜ਼ ਤੁਹਾਨੂੰ ਇੰਨਾ ਸ਼ੌਂਕ ਤਾਂ ਰੱਖੋ ਨਾ, ਸਰੀਰ ਕਿਵੇਂ ਨਹੀਂ ਬਣੂਗਾ।
ਤੇ ਸੋਚ ਕੇ ਬਣਨ ਲੱਗ ਪੈਣਾ ਭਾਈ, ਲਾਈਕ।
ਆਪਣੇ ਆਪ ਹੀ ਬਣਦਾ ਸਾਰਾ ਕੁਝ ਹੁੰਦਾ ਤੁਹਾਡੇ ਨਾਲ।
ਹਾਂ।
ਬਾਕੀ ਇਹ ਆ ਵੀ ਆਪਾਂ ਯੂਥ ਨੂੰ ਇਹੀ ਮੈਸੇਜ ਦਿੰਦੇ ਆ ਵੀ ਆਪਾਂ ਆਪਣਾ ਫਰਜ਼ ਨਿਭਾ ਕੇ ਜਾਵਾਂਗੇ। ਸੁਣਨੀ ਕਿਸੇ ਨੇ ਨਾ ਸੁਣਨੀ ਤੁਹਾਡੀ ਮਰਜ਼ੀ ਆ, ਨਹੀਂ ਅੱਗੇ ਆਉਣ ਵਾਲਾ ਸਮਾਂ ਤੁਹਾਡੇ ਲਈ ਠੀਕ ਨਹੀਂ ਹੈਗਾ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਕੇ ਜਾਂਦਾ ਵੀ ਉਹਦਾ ਕੋਈ ਫਾਇਦਾ ਨਹੀਂ। ਆਪਾਂ ਆਪਣਾ ਫਰਜ਼ ਨਿਭਾਉਂਦੇ ਆ ਤੇ ਨਿਭਾਉਂਦੇ ਰਹਾਂਗੇ। ਆਪਾਂ ਉਦੋਂ ਵੀ ਬੋਲਦੇ ਸੀ, ਅੱਜ ਵੀ ਬੋਲਦੇ ਆ। ਤੁਹਾਨੂੰ ਹੋਰ ਵੀ ਦੱਸਦਾ ਵੀ ਪੰਜਾਬ ਦੇ ਬੰਦੇ ਇੰਨੇ ਕੁ ਕਾਇਮ ਹੋਏ ਹੋਏ ਨੇ। ਮੈਂ ਉਦੋਂ ਸਟੋਰੀ ਪਾਈ, ਮੈਂ ਕਿਹਾ ਯਾਰ ਮੈਨੂੰ ਸੌ ਬੰਦਾ ਚਾਹੀਦਾ ਵੀ ਸਵੇਰੇ ਭੱਜਣ ਜਾਣਾ, ਵੀ ਜੇ ਸੌ ਬੰਦਾ ਮੇਰੇ ਨਾਲ ਜਾਊ ਮੈਨੂੰ ਖੁਸ਼ੀ ਹੋਊ।
ਹਾਂ।
ਪੰਜ ਸੌ ਬੰਦਾ ਗਿਆ ਭੱਜਣ, ਪੰਜ ਸੌ ਬੰਦੇ ਨੇ ਮੈਨੂੰ ਵੀਡੀਓ ਟੈਗ ਕੀਤੀ, ਮੈਂ ਤੋਂ ਦੇਖ ਨਹੀਂ ਹੋਈ। ਪੰਜ ਸੌ ਮੁੰਡਾ ਸਵੇਰੇ ਉੱਠ ਕੇ ਰਨਿੰਗ ਕਰਨ ਗਿਆ। ਇੰਨਾ ਇਹਨਾਂ ਨੂੰ ਸ਼ੌਂਕ ਆ ਇਸ ਟਾਈਮ ਮੁੰਡਿਆਂ ਨੂੰ ਵੀ ਯਾਰ ਕੁਛ ਕਰਨਾ। ਇਹ ਵੈਸੇ ਨਾ ਰਾਜਪ੍ਰੀਤ ਵੀਰੇ ਸੱਚਾਈ ਆ ਸਾਲੀ ਯਾਰ, ਇਹ ਚੀਜ਼ ਚਾਹੁੰਦੇ ਆ। ਮੈਂ ਕਹਿੰਦਾ ਮੈਂ ਇੱਕ ਦਿਨ ਜਾਂ ਮੈਂ ਭੱਜਾਂ ਤਾਂ ਸਾਲਾ ਮੇਰੇ ਨਾਲ ਪੰਜਾਬ ਭੱਜੇ ਯਾਰ। ਮੈਂ ਕਹਿੰਦਾ ਵੀ ਕੋਈ ਗੱਲ ਵੀ ਕਰੇ ਸਟੀਰੋਇਡ ਦੇ ਨਾਲ ਲੋਕ ਕਹਿਣ ਪਰੇ, ਕੋਈ ਤੁਹਾਡੇ ਕੋਲ ਨਸ਼ੇ ਦੀ ਗੱਲ ਕਰੇ ਨਾ, ਮਾਈਂਡ ਸਾਡੇ ਜਵਾਕਾਂ ਦਾ ਇੰਨਾ ਹੋਵੇ ਨਾ ਵੀ ਯਾਰ ਆਹ ਗੱਲ ਆ, ਹੋਰ ਜੋ ਮਰਜ਼ੀ।